ਅਮਰਿੰਦਰ ਸਿੰਘ ਜੀ, ਪਿੰਡ ਨਾਰਲਾ ਹੈ।
ਤੇ ਆ ਜਿਹੜੀ ਹਾਂ, ਕਿਹੜਾ ਪਿੰਡ ਤੁਹਾਡਾ?
ਨਾਰਲਾ ਹੈ।
ਤੇ ਆ ਜਿਹੜੀ ਰੂੜੀ ਤੁਸੀਂ ਮਤਲਬ ਸੇਲ ਕਰ ਰਹੇ ਹੋ ਕੁਕੜੀਆਂ ਦੀਆਂ ਵਿੱਠਾਂ ਦੀ, ਕੀ ਇਹਦੇ ਬੈਨੀਫਿਟ ਹੈ ਤੇ ਕਿਸ ਤਰ੍ਹਾਂ ਕਿਸਾਨ ਲੈ ਸਕਦੇ ਆ?
ਹਾਂਜੀ। ਆਹ ਆਪਣੇ ਤੋਂ ਵੀਰ ਜੀ 12 6 ਦੀ ਟਰਾਲੀ ਆ ਜਿਹੜੀ, ਉਹ 1700 ਦੀ ਬਣੂਗੀ ਜੀ। ਆਪਾਂ 12 ਰੁਪਏ ਫੁੱਟ ਦੇ ਹਿਸਾਬ ਨਾਲ ਇਹਨਾਂ ਨੂੰ ਕਿਸਾਨਾਂ ਨੂੰ ਦਵਾਂਗੇ, ਵਿੱਚੇ ਲੋਡ ਕਰਕੇ ਵੀ ਦਵਾਂਗੇ ਇਹਨਾਂ ਨੂੰ। ਜੋ ਕਿ ਪਹਿਲਾਂ ਕੁਝ ਕੁ ਸਾਲਾਂ ਤੋਂ ਲੇਬਰ ਦੀ ਬਹੁਤ ਪਰੇਸ਼ਾਨੀ ਆਉਂਦੀ ਸੀ ਕਿ ਕਿਸਾਨਾਂ ਨੂੰ ਲੇਬਰ ਨਹੀਂ ਲੱਭਦੀ। ਐਤਕੀ ਅਸੀਂ ਆਪਦਾ ਲੋਡਰ ਲਵਾ ਕੇ ਟਰੈਕਟਰ ਨੂੰ ਸਾਰਾ ਕੁਝ ਲਾ ਕੇ ਵਿੱਚ ਲੋਡ ਕਰਕੇ ਦਵਾਂਗੇ,
ਸਾਰਾ ਕੁਝ ਲੋਡ ਕਰਕੇ ਉਹਦਾ ਕੋਈ ਪੈਸਾ ਨਹੀਂ।
ਕੋਈ ਪੈਸਾ ਨਹੀਂ।
ਤੇ ਇਹ ਕਿਸਾਨ ਲੈਣ ਲਈ ਮੋਬਾਈਲ ਨੰਬਰ ਕੋਈ ਹੈਗਾ?
9501597299।
ਤੇ ਕਿੱਥੇ ਕੁ ਪੈਂਦਾ ਇਹ?
ਹਾਂਜੀ, ਪਿੰਡ ਨਾਰਲਾ, ਭਿੱਖੀਵਿੰਡ ਦੇ ਕੋਲ ਪੈਂਦਾ ਜੀ।
ਅੱਛਾ, ਜਿਹੜਾ ਉਹ ਪੋਲਟਰੀ ਫਾਰਮ ਸੜਕ ਦੇ ਉੱਤੇ ਆ।
ਹਾਂਜੀ, ਖਾਲੜੇ ਰੋਡ ਦੇ ਉੱਤੇ ਹੀ ਆ। ਕਿ ਲੋਕਾਂ ਦੀ ਬਹੁਤ ਚਾਹਤ ਸੀ ਇਹਨੂੰ ਰੂੜੀ ਦੀ, ਲੇਬਰ ਨਹੀਂ ਮਿਲਦੀ ਲੋਕਾਂ ਨੂੰ ਲੱਦਣ ਕਰਕੇ, ਤੇ ਤਾਂ ਕਰਕੇ ਲੋਕੀ ਪਿੱਛੇ ਹਟ ਗਏ ਸੀ ਇਸ ਚੀਜ਼ ਤੋਂ।
ਕਈ ਵੀਰ ਆਉਂਦੇ ਪਰੇਸ਼ਾਨ।